ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਕਣਕ ਦੀ ਕਿਸਮ ਪੀਬੀਡਬਲਯੂ 826, ਇਹਦੀ ਬਿਜਾਈ 23 ਅਕਤੂਬਰ ਦੀ ਹੋਈ ਸੀ। ਇਹਦਾ ਕਿੰਨਾ ਝਾੜ ਆਇਆ ਸੀਗਾ, ਇਹਦੇ ਬਾਰੇ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀ। ਕਿੰਨਾ ਉਹਦਾ ਝਾੜ ਆਇਆ ਸੀ, ਕਿੰਨੀਆਂ ਬੋਰੀਆਂ ਸੀਗੀਆਂ, ਪੂਰੀ ਡਿਟੇਲ ਦੇ ਵਿੱਚ ਪਹਿਲਾਂ ਆਪਾਂ ਵੀਡੀਓ ਬਣਾ ਚੁੱਕੇ ਹਾਂ। ਹੁਣ ਕਿਸਮ ਉਹੀ ਆ ਪੀਬੀਡਬਲਯੂ 826, ਪਰ ਉਹਦੀ ਬਿਜਾਈ 10 ਦਿਨ ਲੇਟ ਕੀਤੀ ਗਈ ਸੀ। ਉਹਦੀ ਬਿਜਾਈ 4 ਨਵੰਬਰ ਦੀ ਬਿਜਾਈ ਸੀਗੀ। ਸੇਮ ਹੀ ਕਿਸਮ ਹੈ, ਸੇਮ ਹੀ ਉਹਦੇ ਵਿੱਚ ਜੋ ਖਾਦ ਪਾਣੀ ਵਗੈਰਾ ਦਿੱਤਾ ਗਿਆ, ਜੋ ਸਪਰੇਅ ਕੀਤੀ ਸੀ, ਸਾਰਾ ਕੁਝ ਸੇਮ ਕੀਤਾ ਅਤੇ ਨਾਲ ਹੀ ਉਸੇ ਤਰ੍ਹਾਂ ਦਾ ਹੀ ਖੇਤ ਆ, ਕੋਈ ਫਰਕ ਨਹੀਂ ਹੈਗਾ, ਵੱਟ ਨਾਲ ਵੱਟ ਹੈ, ਉਹਨਾਂ ਬੰਦਿਆਂ ਦਾ ਹੀ ਖੇਤ ਹੈ। ਅਤੇ ਹੁਣ 4 ਨਵੰਬਰ ਵਾਲੀ ਜਿਹੜੀ ਫਸਲ ਸੀ ਉਹਦੀ ਵੀ ਕਟਾਈ ਕਰ ਲਈ, ਉਹਦਾ ਝਾੜ ਜਿਹੜਾ ਕਿੰਨਾ ਹੈ ਉਹ ਆਪਾਂ ਤੁਹਾਡੇ ਨਾਲ ਪੂਰਾ ਉਰੇ ਡਿਸਕਸ ਕਰਦੇ ਹਾਂ, ਕਿੰਨਾ ਝਾੜ ਆਇਆ, ਕਿੰਨਾ ਵੱਧ ਆਇਆ ਅਤੇ ਦੋਵਾਂ ਦੇ ਵਿੱਚ ਕੀ ਡਿਫਰੈਂਸ ਰਿਹਾ। ਜਿਹੜੀ 23 ਨਵੰਬਰ ਦੀ ਬਿਜਾਈ ਸੀਗੀ, 23, ਸੌਰੀ, 23 ਅਕਤੂਬਰ ਦੀ, ਉਹਦੇ ਵਿੱਚ ਕੀ ਫਰਕ ਰਿਹਾ, ਕਿਉਂ ਉਹਦਾ ਥੋੜ੍ਹਾ ਬੜਾ ਝਾੜ ਦੇ ਵਿੱਚ ਡਿਫਰੈਂਸ ਰਿਹਾ, ਇਹਦੀ ਬਿਜਾਈ 4 ਨਵੰਬਰ ਦੀ ਸੀਗੀ। ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਉਰੇ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਬੇਨਤੀ ਆ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਦੋਸਤੋ, 23 ਅਕਤੂਬਰ ਦੀ ਜਿਹੜੀ ਬਿਜਾਈ ਸੀਗੀ ਉਹਦੇ ਬਾਰੇ ਆਪਾਂ ਪਹਿਲਾਂ ਗੱਲ ਕੀਤੀ ਸੀ। 27 ਵਿੱਘੇ ਥਾਂ ਸੀਗਾ ਉਹ, ਸਾਡੀ ਗੱਲਬਾਤ ਵਿੱਘਿਆਂ 'ਚ ਚੱਲਦੀ ਹੈ। 27 ਵਿੱਘੇ ਥਾਂ ਸੀ, 281 ਬੋਰੀਆਂ ਹੋਈਆਂ ਸੀ। ਉਹਦਾ ਜਿਹੜਾ ਆਪਾਂ ਜੇ ਕਿੱਲੇ ਦੇ ਝਾੜ ਦੀ ਗੱਲ ਲਾਉਂਦੇ ਹਾਂ ਤਾਂ ਉਹ 24 ਕੁਇੰਟਲ 95 96 ਕਿਲੋ ਸੀ। 25 ਕੁਇੰਟਲ ਮੰਨ ਕੇ ਚੱਲ ਪਓ, ਕਿਉਂਕਿ ਕੁਇੰਟਲ ਤੋਂ ਸਵਾ ਕੁਇੰਟਲ ਝਾੜ ਸੀਗਾ, ਉਹ ਆਪਾਂ ਉਹਦੇ ਵਿੱਚ ਨਹੀਂ ਜੋੜਿਆ। ਚਲੋ 25 ਕੁਇੰਟਲ ਦੇ ਆਪਾਂ ਮੰਨਦੇ ਹਾਂ ਵੀ ਅਪਰੋਕਸੀਮੇਟਲੀ 25 ਕੁਇੰਟਲ ਤਾਂ ਸੀਗਾ, ਉਹ ਘੱਟ ਨਹੀਂ ਹੈਗਾ ਸੀ। ਸੋ 25 ਕੁਇੰਟਲ ਆਪਾਂ ਮੰਨ ਕੇ ਚੱਲਦੇ ਹਾਂ ਵੀ ਉਹਦਾ ਝਾੜ ਜਿਹੜਾ ਆਪਾਂ ਨੂੰ 25 ਕੁਇੰਟਲ ਮਿਲਿਆ। 23 ਅਕਤੂਬਰ ਦੀ ਉਹਦੀ ਬਿਜਾਈ ਸੀ। ਜ਼ਿਆਦਾ ਡਿੱਗੀ ਨਹੀਂ ਸੀਗੀ, ਥੋੜ੍ਹਾ ਜਿਹਾ ਰੇਸ਼ਲਾ ਜਿਹਾ ਅੰਸ਼ ਸੀਗਾ, ਜ਼ਿਆਦਾ ਕਣਕ ਉਹ ਡਿੱਗੀ ਨਹੀਂ ਸੀ। ਇਸੇ ਤਰ੍ਹਾਂ ਹੀ ਹੁਣ ਉਹਦੇ ਨਾਲ ਹੀ ਕੁਛ ਬਚਦੇ ਏਰੀਏ ਦੇ ਵਿੱਚ 4 ਨਵੰਬਰ ਨੂੰ ਬਿਜਾਈ ਕੀਤੀ ਸੀ, ਸੇਮ ਹੀ ਕਿਸਮ ਸੀ 23 ਪੀਬੀਡਬਲਯੂ 826, ਅਤੇ ਉਹਦੇ ਵਿੱਚ ਉਹਨਾਂ ਨੇ ਖਾਦ ਖੁਰਾਕ ਦੇ ਵਿੱਚ ਕੋਈ ਫਰਕ ਨਹੀਂ ਪਾਇਆ। ਹੁਣ ਉਹ ਉਹਦੀ ਕਟਾਈ ਕਰਕੇ ਉਹ ਫਸਲ ਵੇਚੀ ਆ ਤਾਂ ਉਹ 11 ਵਿੱਘਿਆਂ ਦੇ ਵਿੱਚੋਂ 123 ਬੋਰੀਆਂ ਹੋਈਆਂ ਜੀ ਉਹ, ਅਤੇ ਉਹ 26 ਕੁਇੰਟਲ 88 ਕਿਲੋ ਦੇ ਲਗਭਗ ਉਹਦਾ ਝਾੜ ਬਣਦਾ ਇੱਕ ਕਿੱਲੇ ਦੇ, ਜੇ ਆਪਾਂ ਹਿਸਾਬ ਬਣਾਉਂਦੇ ਹਾਂ। ਅਤੇ ਝਾੜ ਉਹਦੇ ਵਿੱਚੋਂ ਜ਼ਿਆਦਾ ਨਹੀਂ ਨਿਕਲਿਆ ਕਿਉਂਕਿ ਕਣਕ ਖੜ੍ਹੀ ਸੀ ਅਤੇ ਉੱਪਰੋਂ ਮੱਖੀ ਮੁੱਖੀ ਜ਼ਿਆਦਾ ਨਹੀਂ ਸੀ, ਕਣਕ ਵਧੀਆ ਪੱਕ ਗਈ ਸੀ ਅਤੇ ਝਾੜ ਵਗੈਰਾ ਕੋਈ 40-50 ਕਿਲੋ ਝਾੜ ਹੋਊਗਾ ਅਤੇ 26 ਕੁਇੰਟਲ 88 ਕਿਲੋ ਦੀ ਐਵਰੇਜ ਇਹਦੀ ਜਿਹੜੀ ਬਣਦੀ ਹੈ। ਪਹਿਲਾਂ ਵਾਲੀ 25 ਕੁਇੰਟਲ ਦੇ ਲਗਭਗ ਬਣਦੀ ਸੀ, ਜਿਹਦੀ ਬਿਜਾਈ 23 ਅਕਤੂਬਰ ਦੀ ਸੀਗੀ। ਸੇਮ ਹੀ ਦੇਖੋ ਕਿਸਮ ਹੈ, ਸੇਮ ਹੀ ਉਹਦੇ ਵਿੱਚ ਸਾਰਾ ਕੁਛ ਰੇਹ ਪੱਤ ਵਗੈਰਾ ਪਾਇਆ ਗਿਆ, ਜੋ ਸਪਰੇਅ ਕੀਤੀ ਸੀ, ਹਰ ਤਰ੍ਹਾਂ ਦਾ ਜੋ ਕੁਛ ਕੀਤਾ ਉਹਦੇ 'ਚ ਕੀਤਾ, ਉਹਦੇ ਵਿੱਚ ਕੀਤਾ। ਵੱਟ ਨਾਲ ਵੱਟ ਹੈ, ਖੇਤ ਨਾਲ ਖੇਤ ਹੈ, ਕੋਈ ਉਹਦੇ ਵਿੱਚ ਫਰਕ ਨਹੀਂ ਹੈਗਾ। ਉਹ 10 ਦਿਨ ਪਹਿਲਾਂ ਬਿਜਾਈ ਸੀ, ਉਹ 10 ਦਿਨ ਬਾਅਦ ਬਿਜਾਈ ਹੋਈ ਆ। ਅਤੇ ਝਾੜ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ 1.75 ਕੁਇੰਟਲ ਤੋਂ ਵੀ ਵੱਧ ਦਾ ਫਰਕ ਹੈਗਾ। ਅਤੇ ਉਹਦੇ ਵਿੱਚ ਫਰਕ ਕੀ ਆ ਵੀ ਜਿਹੜੀ 23 ਅਕਤੂਬਰ ਦੀ ਬਿਜਾਈ ਸੀਗੀ, ਉਹਦੇ ਵਿੱਚ ਡਿਫਰੈਂਸ ਕਿਉਂ ਆਇਆ ਝਾੜ ਦੇ ਵਿੱਚ? ਕਿਉਂਕਿ 23 ਅਕਤੂਬਰ ਵਾਲੀ ਬਿਜਾਈ ਦੇ ਵਿੱਚ ਜਿਹੜੀ ਕਣਕ ਸੀਗੀ, ਉਹ ਦੇਖਣ ਨੂੰ ਆਪਾਂ ਨੂੰ ਲੱਗਦਾ ਸੀ ਵੀ ਡੰਡੀ ਚੜ੍ਹ ਗਈ ਸੀ, ਪਰ ਉਸ ਵੇਲੇ ਯੂਰੀਆ ਖਾਦ ਵਗੈਰਾ ਚਲੋ ਪਾਇਆ ਸੀ, ਦੂਸਰੀ ਦੇ ਵਿੱਚ ਨਾਲ ਹੀ ਪਾਤਾ, ਕਿਉਂਕਿ ਡਰ ਸੀ ਵੀ ਕਿਤੇ ਉਹਦੇ ਵਿੱਚ ਵੀ ਕੋਈ ਪ੍ਰੋਬਲਮ ਇਸ ਤਰ੍ਹਾਂ ਨਾ ਆ ਜਾਵੇ। ਕਿਉਂਕਿ ਜਿਹੜੀ ਅਗੇਤੀ ਬਿਜਾਈ ਸੀ ਪਿੱਛੋਂ ਫਰਵਰੀ ਦੇ ਮਹੀਨੇ ਦੇ ਵਿੱਚ ਆਪਾਂ ਦੇਖਿਆ, ਅੱਧੀ ਫਰਵਰੀ ਤੋਂ ਬਾਅਦ ਜਦੋਂ ਟੈਂਪਰੇਚਰ ਵਧਣੇ ਸ਼ੁਰੂ ਹੋ ਗਏ, ਤਕਰੀਬਨ ਡੰਡੀ ਜਿਹੀ ਚੜ੍ਹਨੀ ਸ਼ੁਰੂ ਹੋ ਗਈ ਅਤੇ ਕਣਕ ਪਹਿਲਾਂ ਹੀ ਨਿਸਾਰੇ ਦੇ ਵੱਲ ਚਲੀ ਗਈ ਸੀ। ਉਹਦੇ ਕਰਕੇ ਝਾੜ ਦੇ ਵਿੱਚ ਥੋੜ੍ਹਾ ਬਾਹਲਾ ਅਸਰ ਹੋ ਸਕਦਾ। ਪਰ ਜਿਹੜੀ 4 ਨਵੰਬਰ ਦੀ ਬਿਜਾਈ ਸੀ, ਉਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਉਹਨੇ ਜਿਹੜੇ ਉਹਦੇ ਟਾਈਮ ਦੇ ਵਿੱਚ ਵੀ ਵੱਧ ਲੱਗਿਆ ਟਾਈਮ, ਚਲੋ ਜਿੰਨਾ 10 ਦਿਨ ਦਾ ਫਰਕ ਸੀ, ਉਸੇ ਦਿਨਾਂ ਦੇ ਹਿਸਾਬ ਨਾਲ ਉਹਦੇ ਵਿੱਚ ਕਟਾਈ ਦੇ ਵਿੱਚ ਵੀ ਫਰਕ ਆਇਆ। ਪਰ ਬਿਜਾਈ 'ਚ 10 ਦਿਨ ਦਾ ਫਰਕ ਸੀ, ਕਟਾਈ ਦੇ ਵਿੱਚ 6-7 ਦਿਨ ਦਾ ਹੀ ਫਰਕ ਰਿਹਾ। ਅਤੇ ਇਹ ਵੀ ਡਿੱਗੀ ਨਹੀਂ ਸੀ ਹੈਗੀ ਕਣਕ। ਅਤੇ ਇਹਦਾ ਜਿਹੜਾ ਝਾੜ ਆਇਆ 26 ਕੁਇੰਟਲ 88 ਕਿਲੋ ਆਇਆ, ਅਤੇ ਦੋਹਾਂ ਦੇ ਵਿੱਚ 1.75 ਕੁਇੰਟਲ ਤੋਂ ਉੱਪਰ ਦਾ ਫਰਕ ਆ ਜਾਂਦਾ। ਤੋ ਹੁਣ ਆਪਾਂ ਇਹ ਦੇਖਦੇ ਹਾਂ ਵੀ ਬਿਜਾਈ ਦਾ ਜਿਹੜਾ ਸਮਾਂ, ਜੇ ਆਪਾਂ ਜ਼ਿਆਦਾ ਅਗੇਤੀ ਬਿਜਾਈ ਵੱਲ ਨੂੰ ਚਲੇ ਜਾਂਦੇ ਹਾਂ, ਕਈ ਵਾਰੀ ਜ਼ਿਮੀਂਦਾਰ 20 ਅਕਤੂਬਰ ਤੋਂ ਹੀ ਸ਼ੁਰੂ ਕਰ ਦਿੰਦੇ ਨੇ, ਉਹਦੇ ਨਾਲ ਝਾੜ ਘੱਟ ਜਾਂਦਾ, ਵੱਧਦਾ ਨਹੀਂ। ਸਹੀ ਜਿਹੜਾ ਝਾੜ ਆ ਨਵੰਬਰ ਦਾ ਜਿਹੜਾ ਪਹਿਲਾ ਹਫ਼ਤਾ ਉਹ ਪੂਰਾ ਵਧੀਆ, ਅਕਤੂਬਰ ਦੇ ਆਖਰੀ ਹਫ਼ਤੇ ਤੋਂ 25-26 ਅਕਤੂਬਰ ਤੋਂ ਬਾਅਦ ਤੱਕ ਲੈ ਕੇ ਜਾਓ। ਇਸੇ ਕਰਕੇ ਪਹਿਲਾਂ ਵੀ ਬੇਨਤੀ ਕੀਤੀ ਜਾਂਦੀ ਸੀ ਵੀ ਜ਼ਿਆਦਾ ਅਗੇਤੀ ਕਣਕ ਵਾਲੇ ਪਾਸੇ ਨਾ ਜਾਓ। ਆਪਾਂ ਜਿਹੜਾ ਝਾੜ ਹੈ ਪੂਰਾ ਟੋਪਰ ਝਾੜ 5, 7 ਜਾਂ 10 ਜਿਹੜੀ ਨਵੰਬਰ ਦੀ ਬਿਜਾਈ ਆ, ਉਹਦੇ ਵਿੱਚ ਆਪਾਂ ਨੂੰ ਪੂਰਾ ਝਾੜ ਦੇਖਣ ਨੂੰ ਮਿਲਦਾ। ਜਿਹੜੀਆਂ ਵਧੀਆ ਲੰਮੇ ਸਮੇਂ ਦੀਆਂ ਕਿਸਮਾਂ ਨੇ, ਜਿਹੜੀਆਂ ਲੌਂਗ ਡਿਊਰੇਸ਼ਨ ਦੀਆਂ ਕਿਸਮਾਂ ਨੇ, ਉਹਨਾਂ ਦਾ ਝਾੜ ਜੇ ਆਪਾਂ ਨਵੰਬਰ ਦੇ ਪਹਿਲੇ ਹਫ਼ਤੇ ਕਰਦੇ ਤਾਂ ਸਭ ਤੋਂ ਵੱਧ ਮਿਲਦਾ, ਕਿਉਂਕਿ ਉਹਦੇ ਵਿੱਚ ਕਈ ਵਾਰੀ ਜਿਹੜੀ ਆ ਡੰਡੀ ਚੜ੍ਹਨ ਦੀ ਪ੍ਰੋਬਲਮ ਆਉਂਦੀ ਆ, ਕਿਉਂਕਿ ਅਗੇਤੀ ਗਰਮੀ ਪੈਣ ਨਾਲ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ। ਸੋ ਜੇ ਆਪਣੀ ਕਣਕ ਅਗੇਤੀ ਹੋਊ, ਉਹ ਜਲਦੀ ਨਿਸਰ ਜਾਂਦੀ ਆ, ਸੋ ਉਹਦੇ ਕਰਕੇ ਥੋੜ੍ਹੀ ਬਾਹਲੀ ਪ੍ਰੋਬਲਮ ਆ ਸਕਦੀ ਹੈ। ਸੋ ਝਾੜ ਐਤਕੀ ਸਾਰੀਆਂ ਹੀ ਕਿਸਮਾਂ ਦੇ ਬਹੁਤ ਨੇ। ਇਹ ਜਿਹੜਾ 25 ਕੁਇੰਟਲ ਝਾੜ ਵੀ ਆ, ਹੁਣ ਦੇ ਹਿਸਾਬ ਦੇ ਨਾਲ ਘੱਟ ਹੀ ਆ, ਇਹਨੂੰ ਜ਼ਿਆਦਾ ਨਹੀਂ ਕਹਿ ਸਕਦੇ। 26 ਕੁਇੰਟਲ 88 ਕਿਲੋ ਝਾੜ ਹੈ, ਸਫੀਸ਼ੀਐਂਟ ਹੈ ਇਹ ਇੰਨਾ ਝਾੜ, ਕਿਉਂਕਿ ਖੇਤ ਵੀ ਬਹੁਤ ਜ਼ਿਆਦਾ ਤਕੜਾ ਨਹੀਂ ਉਹਨੂੰ ਕਹਿ ਸਕਦੇ ਜਿਹੜੇ ਖੇਤ ਦੇ ਵਿੱਚ ਇਹ ਬਿਜਾਈ ਹੋਈ ਸੀ। ਕੁਦਰਤ ਦੀ ਵਜ੍ਹਾ ਕਰਕੇ ਸਾਰਾ ਕੁਝ ਹੋਇਆ, ਕਿਉਂਕਿ ਮੌਸਮ ਬਹੁਤ ਵਧੀਆ, ਝਾੜ ਬਹੁਤ ਵਧੀਆ। ਅੱਗੇ ਵੀ ਆਉਣ ਵਾਲੇ ਨੇ ਜ਼ਿਮੀਂਦਾਰਾਂ ਦੇ ਝਾੜ 26, 27 ਕੁਇੰਟਲ, 28 ਕੁਇੰਟਲ ਤੱਕ ਆ ਰਹੇ ਨੇ। ਅਤੇ ਵੱਖ-ਵੱਖ ਕਿਸਮਾਂ ਦੇ ਝਾੜ ਦੇ ਬਾਰੇ, ਜਿਹੜੀਆਂ ਹੋਰ ਅੱਗੇ ਕਿਸਮਾਂ ਦੇ ਝਾੜ ਦੇ ਬਾਰੇ ਆਪਣੇ ਕੋਲ ਜਿਹੜੀ ਵੀ ਰਿਪੋਰਟ ਆਊ, ਉਹ ਤੁਹਾਡੇ ਨਾਲ ਜ਼ਰੂਰ ਆਪਾਂ ਸਾਂਝੀ ਕਰਾਂਗੇ। ਇਹ ਫਿਲਹਾਲ ਆਪਣੇ ਕੋਲ PBW 826 ਦੀ ਸੀ। ਇਹ ਵੀ ਆਪਣੇ ਇੱਕ ਦੋਸਤ ਮਿੱਤਰ ਨੇ, ਉਹਨਾਂ ਨੇ ਕਣਕ ਕਟਾਈ ਕੀਤੀ ਸੀ, ਆਪਾਂ ਹਾਲੇ ਕਣਕ ਦੀ ਕਟਾਈ ਨਹੀਂ ਕੀਤੀ।
ਸੋ ਉਹਦੇ ਬਾਰੇ ਆਪਾਂ ਜਦੋਂ ਵੀ ਅਗਲੀਆਂ ਰਿਪੋਰਟਾਂ ਆਪਣੇ ਕੋਲੇ ਆਉਣਗੀਆਂ, ਉਹਦੇ ਬਾਰੇ ਜ਼ਰੂਰ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਗੱਲਬਾਤ ਸਾਂਝੀ ਕਰਾਂਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਕਮੈਂਟਾਂ ਦੇ ਵਿੱਚ ਆਪਣੀ ਵੈਰਾਈਟੀ ਤੇ ਝਾੜ ਜ਼ਰੂਰ ਸਾਂਝੇ ਕਰਿਓ, ਕਿਉਂਕਿ ਪਤਾ ਲੱਗਦਾ ਰਹਿੰਦਾ। ਹੁਣ ਜ਼ਿਮੀਂਦਾਰਾਂ ਨੇ ਬੀਜ ਵਗੈਰਾ ਵੀ ਰੱਖਣੇ ਨੇ, ਆਪਾਂ ਨੂੰ ਪਤਾ ਲੱਗਦਾ, ਕੰਪੈਰੀਜ਼ਨ ਹੋ ਜਾਂਦਾ ਵੀ ਕਿਹੜੀ ਕਿਸਮ ਜਿਹੜੀ ਵੱਧ ਝਾੜ ਦੇ ਰਹੀ ਹੈ, ਕਿਉਂਕਿ ਹੁਣ ਤਾਂ ਵੈਸੇ ਹੀ ਮੌਸਮ ਠੀਕ ਆ, ਹਰ ਕਿਸਮ ਨੇ ਝਾੜ ਦੇ ਦੇਣਾ। ਪਰ ਫਿਰ ਵੀ ਆਪਾਂ ਕਮੈਂਟਾਂ ਦੇ ਵਿੱਚ ਜ਼ਰੂਰ ਇਹ ਚੀਜ਼ ਨੂੰ ਸ਼ੇਅਰ ਕਰੀਏ, ਸਾਂਝਾ ਕਰੀਏ, ਤਾਂ ਕਿ ਦੂਸਰੇ ਮਿੱਤਰਾਂ ਦੋਸਤਾਂ ਦੇ ਨਾਲ ਵੀ ਆਪਾਂ ਨੂੰ ਡਿਸਕਸ ਜਿਹੜੀ ਹੁੰਦੀ ਰਹੇ, ਪਤਾ ਲੱਗਦਾ ਰਹੇ। ਸੋ ਦੋਸਤੋ, ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।